ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਾਰੇ ਜਣੇ ਵਧੀਆ ਹੋਵੋਗੇ, ਅਸੀਂ ਵੀ ਵਧੀਆ ਜੀ, ਠੀਕ ਠਾਕ। ਦੇਖੋ ਜੀ ਕਿੰਨੀ ਸੋਹਣੀ ਟੋਕਰੀ ਹੈ। ਸਾਰੇ ਭੈਣ ਭਰਾਵਾਂ ਨਾਲ ਮੈਂ ਵੀ ਸੋਚਿਆ ਕਿ ਸ਼ੇਅਰ ਕਰਾਂ ਆਪਦੀ YouTube family ਨਾਲ। ਮੈਨੂੰ ਬਹੁਤ ਵਧੀਆ ਲੱਗੀ ਇਹ ਟੋਕਰੀ। ਪਹਿਲੇ ਜ਼ਮਾਨੇ 'ਚ ਹੁੰਦੇ ਸੀ ਸਾਰਕਾਨੇ ਹੈ ਨਾ, ਉਹਨਾਂ ਦਾ ਲਿਆ ਕੇ ਉਹਦੇ ਨਾਲ ਬਣਾਈ ਹੋਈ ਆ ਇਹ, ਹਜੇ ਵੀ ਮਿਲ ਜਾਂਦਾ ਹੋਊਗਾ ਵੈਸੇ। ਉਹ ਸਰ ਵਿੱਚ ਪਾ ਪਾ ਕੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਬਣਾਈ ਆ, ਪੱਛਮ ਵਲੇਟੀ ਆ, ਪਰ ਹੈ ਬਹੁਤ ਵਧੀਆ ਮਜ਼ਬੂਤੀ ਕੰਮ। ਠੋਕਰ ਨਹੀਂ ਲੱਗਦੀ, ਚੀਜ਼ ਪਿਆ ਹੋਵੇ ਮੇਕਅਪ ਦਾ ਸਮਾਨ ਵੀ ਰੱਖ ਕੇ ਪਾ ਕੇ ਰੱਖ ਸਕਦੇ ਆ ਭੈਣ ਭਰਾ ਭੈਣਾਂ ਭੈਣਾਂ ਆਪਣੀਆਂ ਮੇਕਅਪ ਦਾ ਸਮਾਨ ਵੀ ਰੱਖ ਸਕਦੀਆਂ। ਬਹੁਤ ਵਧੀਆ ਲੱਗੀ ਵੈਸੇ, ਸਾਰੇ ਜਣੇ ਦੱਸਿਆ ਜ਼ਰੂਰ, ਬਹੁਤ ਸੋਹਣੀ ਲੱਗੀ ਹੋਊਗੀ ਸਾਰੇ ਭੈਣ ਭਰਾਵਾਂ ਨੂੰ। ਆਸੇ ਪਾਸੇ ਲਾਏ ਹੋਏ ਆ ਪਰਸ, ਨਾਲ ਲਾਏ ਹੋਏ ਘੁੰਗਰੂ ਬਹੁਤ ਸੋਹਣੇ ਲੱਗੇ ਸਜਾਵਟ ਵਿੱਚ। ਮੈਨੂੰ ਤਾਂ ਵੈਸੇ ਬਹੁਤ ਪਸੰਦ ਆਈ। ਸਾਰੇ ਭੈਣ ਭਰਾ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਸੋਹਣੀ ਸੋਹਣੀ ਲੱਗੀ ਸਾਰੇ ਭੈਣ ਭਰਾਵਾਂ ਨੂੰ। ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਣੇ ਬਲੌਗ ਨੂੰ ਸਪੋਰਟ ਜ਼ਰੂਰ ਕਰਿਆ ਕਰੋ ਸਾਰੇ ਭੈਣ ਭਰਾ। ਆਪਾਂ ਇੱਦਾਂ ਹੀ ਨਵੀਆਂ ਨਵੇਂ ਬਲੌਗ ਲੈ ਕੇ ਆਉਂਦੇ ਰਵਾਂਗੇ। ਇਸ ਕਰਕੇ ਲੇਟ ਹੋ ਜਾਂਦੇ ਸੀ ਕਿਉਂਕਿ ਆਪਣੇ ਕੋਲ ਦੂਜਾ ਫੋਨ ਹੈ ਨਹੀਂ ਸੀ। ਹੁਣ ਲੈ ਲਿਆ, ਹੁਣ ਵਧੀਆ ਚਲੋ ਬਣਾ ਰਹੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਤੁਸੀਂ ਹੋਗੇ ਰਾਜੀ ਖੁਸ਼ੀ ਹੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਆ ਮੈਂ ਜਿੱਤ ਕੇ ਆਈ ਸੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ।
ਆਹ ਸਾਲ ਮੈਂ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਆ ਵੇਖੋ ਜੀ ਰਾਸ਼ਨ।
ਮਨਵੀਰ ਲੈ ਕੇ ਆਇਆ ਆਪਦੇ ਪਾਪਾ ਦੇ ਨਾਲ ਸੌਦਾ। ਇਹ ਸੌਦਾ ਲੈ ਕੇ ਆ,
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।
ਇਹ ਸੌਦਾ ਚੱਕ ਕੇ ਲਿਆਏ ਅੱਜ, ਸੌਦਾ
ਆ ਮੈਂ
ਪਰਮਾਤਮਾ ਚੜ੍ਹਦੀ ਕਲਾ। ਇਹ ਨਾ ਨਾ
ਖਤਮ ਹੋਇਆ ਸੀ।
ਜਿੱਤਿਆ ਸੀ, ਆ ਮੈਂ ਮੈਡਲ ਜਿੱਤੇ ਦੋ ਹਜ਼ਾਰ ਪੱਚੀ ਵਿੱਚ, ਹੁਣ ਰੇਸਾਂ ਵਿੱਚ ਜਿਹੜੀ ਗੇਮਾਂ ਚੱਲਦੀਆਂ ਸੀ।
ਬੱਚੇ, ਰਹਿ ਰਹਿਣ ਦੇ ਪੁੱਤ, ਰਹਿਣ ਦੇ। ਆ ਤੋੜ ਦੇ, ਤੋੜਤਾ, ਚੱਕ ਲੈ ਲੈ।
ਤੇ ਆ ਆਹ ਜਿਹੜਾ ਆਹ ਜਿਹੜਾ ਮੈਡਲ ਆ, ਇਹ ਮੈਂ ਜਿੱਤਿਆ ਸੀਗਾ ਦੋ ਹਜ਼ਾਰ ਤੇਈ ਵਿੱਚ। ਆ ਪ ਆ ਪੱਚੀ ਵਿੱਚ ਜਿੱਤਿਆ, ਦੋ ਹਜ਼ਾਰ ਤੇਈ ਵਿੱਚ ਜਿੱਤਿਆ ਸੀਗਾ ਮੈਂ।
ਹਾਂ, ਪਹਿਲਾਂ ਜਿੱਤਿਆ ਸੀ। ਆਹ ਪਰਸ ਕੱਲ ਜਿੱਤ ਕੇ ਲਿਆਈ ਆ।
ਆ ਵੇਖੋ ਜੀ ਮੇਰੀ ਪਾਵਰ, ਮੈਂ ਉਹਨੂੰ ਤੋੜਤਾ।
ਹਾਂ,
ਲੋਹਾ ਹੀ ਤੋੜਤਾ ਜਿੱਥੋਂ ਸੁੱਟੀ ਚ ਟੰਗਦਾ ਪਾਪਾ।
ਉਹ ਸਮਾਨ ਲਵਾ ਲਗੇ ਮਾੜਾ ਜਿਹਾ, ਪਾਸੋਂ ਜੋ।
ਆਹ ਦੇਖੋ ਜੀ, ਆ ਮੈਂ ਜਿੱਤੀ ਸੀ ਟਰੋਫੀ, ਉਹ ਵੀ ਅਹ, ਮੈਂ ਪਤਾ
ਉਹ ਇਹ ਨਹੀਂ ਚੱਕਿਆ ਆ ਆ ਲੈ ਜਾ।
ਪਹਿਲੇ ਨੰਬਰ ਪਹਿਲੇ ਨੰਬਰ ਤੇ ਆਈ ਸੀ।
ਹਾਂ,
ਪਤਾ ਨਹੀਂ ਕਾਹਦੇ ਵਿੱਚ ਆਈ ਸੀ, ਫਸਟ ਪੋਜੀਸ਼ਨ।
ਨਹੀਂ ਨਹੀਂ, ਪਹਿਲੇ ਨੰਬਰ ਤੇ ਆਈ ਸੀ ਤੂੰ। ਸਕੂ ਉਹ ਵਧੀਆ ਨੰਬਰ ਲੈ ਕੇ ਪਾਸ ਹੋਈ ਸੀ ਜੋ ਯੂ ਕੇ ਜੀ ਕਲਾਸ ਚ। ਦੇਖੋ ਲਿਖਿਆ ਵੀ ਹੋਣਾ ਫਸਟ ਚ, ਪਹਿਲੀ ਚ।
ਨਹੀਂ, ਯੂ ਕੇ ਜੀ ਸੀਗੀ, ਕਿਉਂਕਿ
ਆ ਵੇਖੋ ਜੀ ਸਾਡੇ
ਯੂ ਕੇ ਜੀ।
ਪਹਿਲੀ ਤਾਂ ਮੈਂ ਪ੍ਰਮੋਟ ਹੋਈ ਸੀ,
ਹਾਂ
ਆਦੀ ਸਾਡੀ ਚਾਹ ਪੱਤੀ, ਚਾਹ ਪੱਤੀ, ਚਾਹ ਪੱਤੀ।
ਇਸ ਕਰਕੇ ਪਹਿਲੀ ਤਾਂ ਮੈਂ ਰਿਜ਼ਲਟ ਲਿੱਤਾ ਨਹੀਂ।
ਹਾਂ, ਸੌਦਾ ਪੱਤਾ ਲੈ ਕੇ ਆਏ।
ਇਹਨੂੰ ਵੀ ਅਸੀਂ ਕੱਟਾਂਗੇ, ਇਹਦੇ ਵਿੱਚ ਚੌਚਾ ਨਿਕਲਦਾ ਤਾਂ ਕੱਢਾਂਗੇ।
ਬਹੁਤ।
ਨਹੀਂ ਨਿਕਲਣਾ ਸ਼ਾਇਦ, ਇਹ ਨਹੀਂ ਨਿਕਲਦਾ ਸਟੋਰ ਵਾਲਿਆਂ ਚ, ਸਟੋਰ ਵਾਲੇ ਚ।
ਨਿਕਲੂਗਾ।
ਹਾਂਜੀ, ਅਸੀਂ ਕੱਟਦੇ ਹਾਂ, ਕੈਂਚੀ ਮੇਰੇ ਕੋਲ ਹੈਗੀ ਆ।
ਨਹੀਂ ਨਿਕਲਣਾ ਪੁੱਤ, ਹੈਗੀ ਆ, ਹੈਗੀ ਆ, ਹਜੇ ਖੋਲਣਾ ਨਹੀਂ ਪੁੱਤ।
ਖਾਤਾ ਦੋ ਕਿ ਤਿੰਨ ਕਿ ਚਾਰ।
ਹੂੰ ਦੋ ਕਿਲੋ ਆ, ਦੋ ਕਿਲੋ ਦਾ ਹੈ। ਇੰਨੀ ਇੰਨੀ ਕਾਹਤੋਂ ਲੈ ਕੇ ਆਂਦੀ ਐ ਐਤਕੀ ਚਾਹ ਪੱਤੀ?
ਆ ਵੇਖ। ਇੰਨੇ ਇਨ ਮੰਮਾ ਜੀ, ਮੰਮਾ ਜੀ, ਹਾਂ ਕੀ ਤੁਸੀਂ ਆ ਦੱਸੋ ਆ ਕਾਹਦੇ ਵਾਸਤੇ?
ਇਹਨੂੰ ਚਾਹ ਨਾ ਮੁੜ ਕੇ ਵਾਜਦੇ ਫਿਰਾਂਗੇ, ਆਪਣਾ ਵਧੀਆ ਸਿਆਲ ਲੰਘ ਜਾਣਾ। ਆਪਣੇ ਤਾਂ ਵਧਣੀ ਹੈ ਇਹਦੇ ਚੋਂ ਵੀ। ਇੱਕ ਪੈਕਟ ਹੀ ਨਾ ਕਿਆ ਉਹ ਵੀ ਖੋਲੀ ਜਾਂਦੀ ਆ।
ਨਾ ਖੋਲ।
ਤੁਸੀਂ ਆ ਦੱਸੋ ਆ ਕਾਹਦੇ?
ਤੇ ਆਹ ਹੈਗਾ ਗੁੜ ਦੀ ਪੇਟੀ ਸਤਾਈ ਕਿੱਲੋ ਦੀ,
ਹੂੰ ਹਾਏ ਹਾਏ,
ਤੇ ਆਹ ਖੰਡ ਦੀ ਬੋਰੀ ਹੈ ਮਗਰ।
ਗੁੜ ਦੀ ਪੇਟੀ ਮੈਂ ਚੱਕ ਲੂਗੀ ਸਤਾਈ ਕਿਲੋ।
ਮੇਰੀ ਅੱਖ ਦਾ ਬਹੁਤ ਮੰਦਾ ਹਾਲ ਹੋ ਗਿਆ।
ਛੱਡ ਦੇ
ਆ ਵੇਖੋ ਜੀ।
ਤੇ ਨਹੀਂ ਐ ਨਹੀਂ, ਸਤਾਈ ਕਿੱਲੋ ਕਿੱਥੋਂ ਚੱਕ ਲੇਗੀ?
ਤੁਸੀਂ
ਡੈਡੀ, ਮੈਂ ਮੇਰਾ ਸੌਰੀ।
ਉਹ ਬਾਹਰ ਖੋਲ, ਮੈਂ ਆ ਗਿਆ।
ਇਹਨੂੰ ਨੰਬਰ ਆ।
ਦੋ ਕਿਲੋ ਹਾਂ,
ਆ ਵੇਖੋ ਜੀ, ਤੁਸੀਂ ਆ ਦੱਸੋ ਆ ਕੀ ਆ? ਟੂ ਨੂੰ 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 ਨੂੰ
ਇਹ ਤਾਂ ਵੈਸੇ ਹੀ ਨੰਬਰ ਹੁੰਦਾ।
ਇਹ ਐਲ ਆਈ ਪੀ ਆ, ਲੀਜ਼ ਔਨ, ਲੀਜ਼ ਔਨ ਮਤਲਬ ਕਿ ਲੀਵ ਕਿੰਨੀ ਹੈ ਜੀ।
ਇਹ ਨਹੀਂ ਤਾਂ ਚੱਕ ਸਕਦਾ, ਗਿੱਕਾ ਹੈ ਤੂੰ।
ਨਹੀਂ ਬਹੁਤੇ ਵੱਡੀ ਹੈ। ਉਹ ਮੰਜਾ ਕਤਾ ਨੂੰ ਕਰ ਦੋ ਨਾ, ਮੈਂ ਅੰਦਰ ਲੈ ਜਾ ਸਕੂਟਰੀ।
ਫੇਰ ਕਿਹੜਾ ਮੰਮੀ, ਇਹਨੂੰ ਕਿਹੜਾ ਪੂਰਾ
ਚਲੋ ਮੰਜਾ ਸਾਈਡ ਤੇ ਖਿੱਚ।
ਓਏ ਐ ਨਾ ਡੱਬਾ ਟੁੱਟ ਜੂ।
ਕੱਟੀ ਦੇ, ਇਹਨੂੰ ਤਾਂ ਅੱਧ ਇਹਨੂੰ ਤਾਂ ਅੱਧ
ਕੁਛ ਨਿਕਲਣਾ ਤਾਂ ਹੈ ਨਹੀਂ ਵਿੱਚੋਂ,
ਵੇਖਦੇ ਆ, ਚਮਚਾ ਨਿਕਲਦੇ ਰਹਿਣੀ, ਨਿਕਲੂਗਾ ਇਹ ਚੋਂ ਤਾਂ ਚਮਚਾ।
ਮੈਨੂੰ ਤਾਂ ਨਹੀਂ ਲੱਗਦਾ ਨਿਕਲੂਗਾ।
ਨਿਕਲੂਗਾ ਵਰਿਆ।
ਹੈਂ, ਹੈਗਾ ਕੁਛ?
ਆ ਚੱਲ ਲੋਏ ਜਿਹੇ ਵਾਂਗੂ ਆ।
ਬਸ ਫਿਰ ਨਿਕਲੂਗਾ ਕੁਛ।
ਨਹੀਂ ਨਹੀਂ, ਆ ਕਰਕੇ ਨਹੀਂ ਆ ਵੀ ਤੇ ਪਟ।
ਆਵੇ ਕਿਆ ਸੀ ਨਾ ਲੱਗੀ ਵੀ ਆ।
ਹੂੰ ਹੂੰ
ਇਹ ਨਾਲ ਜੋੜਨ ਵਾਲੀ ਦੋਨੇ ਨਾ ਕੱਟ। ਹੁਣ ਇੰਨੀ ਰੱਖਾਂਗੇ ਕਿੱਥੇ?
ਆ ਦੇਖ ਲਓ ਜੀ, ਮੈਂ ਸਮਾਨ ਲੈ ਕੇ ਮੇਰੀ ਬਾਤ ਹੀ ਨਹੀਂ ਕੋਈ ਪੁੱਛਦਾ, ਸਭ ਆਪੋ ਆਪ ਦਾ ਆਪ ਹੋ ਗਏ। ਨਾ ਬੱਚੇ ਨਾ ਓਏ ਨਾ ਨਾ ਪਿੱਛੇ ਰੜਦੇ ਨੇ ਨਾ, ਸੱਟ ਵੱਜੂਗੀ ਆਪਣੇ।
ਹਾਂਜੀ।
ਬਗਾਰ ਤੇ ਨਹੀਂ ਬੈਠੇ, ਬਗਾਰ ਟੁੱਟ ਜਾਣਾ ਅੱਗੇ ਆ ਤਾਰ ਟੁੱਟ ਗਈ,
ਕਹਿੰਦੇ ਕਹਿੰ
ਆ ਦੇਖੋ ਜੀ ਕਿੰਨੀ ਚਾਹ ਪੱਤੀ।
ਚਮਚਾ ਹੈ।
ਤਾਰ ਟੁੱਟ ਗਈ। ਨਹੀਂ
ਚਮਚੇ ਤਾਂ ਨਿਕਲਿਆ ਨਹੀਂ।
ਨਾ ਹੱਥ ਨਾ ਲੱਗਣ ਦੇ।
ਤਾਰ ਬ੍ਰੇਕਾਂ ਵਾਲੀ ਆ, ਅਗਲੇ ਬ੍ਰੇਕ ਜਿਹੜੀ ਆ ਉਹ ਤਾਰ ਟੁੱਟ ਚੁੱਕੀ ਹੈ, ਕੱਲੇ ਇਹ ਬ੍ਰੇਕ 'ਚ ਹੀ ਆਈ ਹੈ।
ਓਏ ਤੁਸੀਂ ਨੁਕਸਾਨ ਕਰ ਨੁਕਸਾਨ।
ਆ ਵੇਖੋ ਜੀ, ਤੁਹਾਨੂੰ ਵਿਖਾਉਣੇ ਆ।
ਡੈਡੀ ਰੁਕ ਜਾ, ਮੈਨੂੰ ਬਹਿ ਲੈਣ ਦੇ।
ਬੋਰੀ ਤੇ ਡਿੱਗਣਾ, ਬੋਰੀ ਦੇ ਨਾਲ ਹੀ ਰੁੜਦੀ ਜਾਏਂਗੀ।
ਇੱਥੇ ਕੌਣ ਹੈ? ਆਵਾਜ਼ ਮਾਰ।
ਦੀਪੇ
ਨਹੀਂ ਨਹੀਂ, ਹੁਣ ਕਿਤੇ ਨਹੀਂ ਜਾ ਸਕਦਾ। ਨਹੀਂ ਮੁੱਕਦਾ, ਇਹ ਹੈ ਨਹੀਂ ਮੁੱਕਦਾ ਇੱਥੇ।
ਨਿਕਲੂੰਗੀ ਮੈਂ ਇਹ ਬਾਤ ਮਾਰੂੰਗੀ।
ਲਾਲੀ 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 ਲਾਲੀ।
ਆਈ ਮੰਮੀ, ਮੰਮੀ ਜੀ, ਇਹ ਆਪਣੇ ਦਾ ਕੰਮ ਆ।
ਲੰਘ ਜੂਗੀ, ਲੰਘ ਜੂ।
ਰਸੋਈ ਦੇ ਵਿੱਚ ਹੀ।
ਆਂਦੇ ਆਂਦੇ, ਲੰਘ ਜੂਗੀ, ਲੰਘ ਜੂਗੀ। ਚੱਲ ਚੱਲ, ਲੰਘ ਗਈ ਨਾ।
ਰਸੋਈ ਦੇ ਵਿੱਚ ਲੈ ਹਾਏ ਹਾਏ, ਕੁੜੀ ਹੋ ਗਈ ਕੰਮ ਵਾਲੀ ਹੁਣ, ਬਸ ਲਾ ਲੈਂਦੀ ਹੈ ਸਭ ਕੁਝ।
ਬਾਹਰ ਨਾ ਦੇ ਬੋਰੀ।
ਚਲੋ ਬਸ ਕੇਰਾ ਥੱਲੇ ਲੈ ਗਈ ਬਸ ਪੁੱਤ। ਓਕੇ ਬੇਟਾ ਓਕੇ। ਬਹੁਤ ਭੈੜੀ ਆ ਗੁਰਪਿਆਰ।
ਬੇ ਬੇਟਾ ਓਕੇ ਤਾਂ ਹੋ ਗਿਆ, ਹੁਣ ਆਪਾਂ ਤਾਂ ਗਾਂ ਦੇ ਕਰਾਂਗੇ।
ਹਾਂ, ਹੁਣ ਬੈਗ ਕੈਸੇ ਜਾਣਗੇ ਡੈਡੀ?
ਆ ਦੇਖੋ ਜੀ,
ਆ ਚੱਕੋ ਗੁੜ ਵਾਲੀ ਪੇਟੀ।
ਹਾਂ ਲੈ, ਮਨਵੀਰ ਆ ਗਿਆ ਮੈਡਲ ਜਿੱਤ ਕੇ।
ਤੰਗ ਨਹੀਂ ਬਣਦਾ ਮਗਰ ਨੂੰ ਕਰ। ਹੁਣ ਲੰਘਦੀ ਨਹੀਂ, ਹੁਣ ਕਿਹੜਾ ਲੰਘ ਬਣਾਇਆ।
ਕੀ ਸਕੂਟਰੀ ਪਿੱਛੇ ਖਿੱਚ ਦੇ ਬੋਲਾ ਉਹ ਸਕੂਲ।
ਹੁਣ ਪਾਪਾ ਨੂੰ ਕੱਢੋ ਬਾਹਰ ਰਸੋਈ ਚ ਪਾਪਾ ਦੀ ਸਕੂਟਰੀ।
ਬਸ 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 ਬਸ।
ਆ ਕੰਧ ਨਾ ਚੱਲੀ। ਹੈਲੋ,
ਅਰੇ ਤੂੰ ਬਸ ਤੋਂ ਲਿਆ ਦੇ ਫਿਰ। ਚੱਲ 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 ਜਾਂਦੇ
ਜਾ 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 ਜਾਂਦੇ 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 ਜਾਂਦੇ, ਮੋੜ ਉਧਰ, ਮੋੜ ਉਧਰ, ਮੋੜ।
ਇਧਰੋਂ ਨਾ ਠੀਕ, ਇਧਰੋਂ ਲੱਗ। ਬਾਹਰ ਬਸ, ਚੱਲ ਚੱਲ। ਹੁਣ ਅਸੀਂ ਕਰਦੇ ਆ ਇਹਦੀ ਅਨਬਾਕਸਿੰਗ, ਇਹਦੀ ਅਨਬਾਕਸਿੰਗ। ਆ ਲਓ, ਤੁਹਾਨੂੰ ਗੁੜ ਦੀ ਅਨਬਾਕਸਿੰਗ ਕਰਕੇ ਦਿਖਾਉਂਦੇ ਨਾ। ਵੱਟ ਤਾਂ ਲੈ।
ਵੇਖੋ ਅਨਬਾਕਸਿੰਗ ਕਿਹੋ ਜਿਹੀ ਕਰਦੇ। ਲੈ ਹੱਥਾਂ ਨਾਲ ਹੀ ਉਹ ਚੱਕ।
ਚੱਲ ਏ, ਆ ਦੇਖੋ ਸਾਡਾ ਗੁੜ। ਆ ਲਓ, ਖਾ ਲਓ ਗੁੜ। ਇਹ ਗੁੜ ਮੇਰਾ ਫੇਵਰੇਟ ਆ।
ਜਾਂਦੇ
ਚਲੋ ਚਲੋ ਚਲੋ, ਢੱਕਣ ਬੰਦ ਕਰ ਦਿਓ, ਬੰਦ ਕਰ ਦਿਓ।
ਆ ਵੀ ਫਰੀ।
ਏਦਾਂ ਹੀ ਏਦਾਂ ਹੀ ਏਦਾਂ ਹੀ।
ਉਹ ਨਿਕਲੀ। ਚੱਲ ਉੱਤੇ ਬੈਠੀ ਆ ਨਾ।
ਹਾਂ, ਚਾਹ ਬਣਾ, ਚਾਹ ਚ ਪਾਉਣਾ ਹੁਣ।
ਆ ਇਹਦੇ ਉੱਤੋਂ ਦੀ ਲੰਘ ਗਿਆ ਹੋਣ ਦੇ।
ਚਲ ਕੋਈ ਨਾ।
ਚਲੋ ਹੁਣ ਆਪਾਂ ਇਹਨੂੰ ਦੇਖ ਦਈਏ।
ਨਹੀਂ ਨਹੀਂ, ਹਜੇ ਨਹੀਂ ਹੋਣਾ ਪੁੱਤ। ਇਹਨੂੰ ਤਾਂ ਚੁੱਕ ਕੇ, ਨਹੀਂ ਤਾਂ ਢੇਰੀ ਹੋ ਜਾਣੀ ਥੱਲੇ।
ਓ ਪੁਆਇੰਟ ਹੈ, ਪੁਆਇੰਟ।